ਜੋਬਨੇ ਗੁਰਤਵਾਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜ਼ੋਫੇਦਾਰ ਐਡਵੋਕੇਟ ਹਰਚੰਦਰ ਸਿੰਘ ਧਾਮੀ ਨੇ ਕਿਹਾ ਹੈ ਕਿ ਪਾਈਬਲਵੰਤ ਸਿੰਘ ਰਚਵਾਣਾ ਨੂੰ ਜੇਲ੍ਹ ਦੇ ਵਿੱਚ ਮਿਲਣ ਦੇ ਲਈ ਉਹਨਾਂ ਨੇ ਡੀਜੀਪੀ ਨੂੰ ਪੱਤਰ ਲਿਖ ਕੇ ਸਮਾਂ ਮੰਗਿਆ ਤਾਂ ਜੋ ਉਹਨਾਂ ਦੇ ਨਾਲ ਫਾਂਸੀ ਦੇ ਮੰਦੀ ਰੋਕ ਲਗਾਉਣ ਬਾਰੇ ਵਿਚਾਰ ਵਟਾਂਦਰਾ ਕੀਤਾ ਜਾ ਸਕਦਾ ਹੈ। ਚੌਥੇਦਾਰ ਧਾਮੀ ਅੱਜ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਫॉर ਊਮਨ ਚਾਰ ਸਾਹਿਬ ਵਿਖੇ ਇੱਕ ਧਾਰਮਿਕ ਸਮਾਗਮ ਦੇ ਵਿੱਚ ਸ਼ਮੂਲੀਅਤ ਕਰਨ ਮੌਕੇ ਪੁੱਛੇ ਦੱਸਤੀਏ ਕਿ ਇਸ ਮੌਕੇ ਉਹਨਾਂ ਬੋਲਦਿਆਂ ਕਿਹਾ ਕਿ ਸੋਸ਼ਲ ਮੀਡੀਆ ਤੇ AI ਤਕਨੀਕ ਤੇ ਰਾਹੀਂ ਧਾਰਮਿਕ ਸਥਾਨਾਂ ਦੀਆਂ ਵੀਡੀਓ ਵਾਇਰਲ ਕਰਨ ਬਾਰੇ ਚੌਥੇਦਾਰ ਧਾਮੀ ਨੇ ਕਿਹਾ ਕਿ ਇਹ ਵੱਡਾ ਕੰਬੀਰ ਮਾਮਲਾ ਹੈ ਜਿਸ ਤੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿਧਕ ਸੰਸਥਾਵਾ ਦੇ ਵਿੱਚ ਉਦ ਉੱਚ ਅਧਿਆਤਿਆਂ ਤੇ ਕੰਮ ਕਰ ਰਹੇ ਪੜੇ ਲਿਖੇ ਸੂਝਵਾਨ ਬੁੱਧ ਜੀਵਿਆਂ ਦੇ ਨਾਲ ਵਿਚਾਰ ਵਟਾਂਦਰਾ ਕੀਤਾ ਜਾ ਰਿਹਾ ਤੇ ਉਹਨਾਂ ਦੀ ਟੀਮ ਬਣਾਈ ਜਾਵੇਗੀ ਤਾਂ ਜੋ ਅਜਈਆਂ ਵੀਡੀਓਜ਼ ਨੂੰ ਵਾਇਰਲ ਹੋਣ ਤੋਂ ਰੋਕਿਆ ਜਾ ਸਕੇ ਇਸੇ ਨਾਲ ਹੀ ਤਾਮਿਨੇ ਸੰਗਤਾਂ ਨੂੰ ਵੀ ਅਪੀਲ ਕੀਤੀ ਹੈ ਕਿ ਜੇਕਰ ਧਾਰਮਿਕ ਸਥਾਨਾਂ ਦੇ AI ਰਾਹੀਂ ਬੇਅਦਬੀ ਵਾਲੀ ਕੋਈ ਵੀ ਵੀਡੀਓ ਉਹਨਾਂ ਦੇ ਕੋਲ ਪੁੱਜਦੀ ਹੈ ਤਾਂ ਉਸ ਨੂੰ ਵਾਇਰਲ ਕਰਨ ਦੀ ਪਹੁੰਚਾਏ ਖਤਮ ਕਰ ਦਿੱਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਹਿਬ ਤਨਤਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹੀ ਦੇ 350 ਸਾਲਾ ਚੇਤੀਕੋਟ ਪਰਵ ਨੂੰ ਸਮਾਪਤ ਇੱਥੇ ਵੱਖ-ਵੱਖ ਨਗਰਾਂ ਦੇ ਵਿੱਚ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਇਹ ਸ਼ਤਾਬਦੀ ਸਮਰੋਹ ਚੱਲ ਰਹੇ ਆ ਤੇ ਅੱਜ ਸਾਹਿਬ ਸਤਗੁਰੂ ਸ੍ਰੀ ਗੋਬਿੰਦ ਸਿੰਘ ਪਾਤਸ਼ਾਹੀ ਦੇ ਇਸ ਨਾਮ ਤੇ ਪਵਿੱਤਰ ਖਾਲਸਾ ਕਾਲ ਦੀ ਵਿਖੇ ਵੀ ਇਮਹਾਨ ਗੁਰਮਤ ਦਾ ਜਿਹੜਾ ਸਮਾਗਮ ਰੱਖਿਆ ਗਿਆ ਜਿਹਦੇ ਵਿੱਚ ਅਮਰਤਿ ਬੇਲੇ ਤੋਂ ਗਰਵਾਣੀ ਗਾਇਨ ਤੇ ਫਿਰ ਕੀਰਤ ਰੂਪੀ ਪਰਵਾਚ ਲਾ ਕੇ ਸੰਗਤਾਂ ਦੇ ਨਾਲ ਕੀਰਤਨੀ ਜਥਿਆਂ ਨੇ ਕਥਾਕਾਰਾਂ ਨੇ ਸਾਝ ਪਾਈ ਤੋਂ ਮੈਨੂੰ ਵੀ ਇਸ ਭਾਗਾ ਸਮਾਪਰਾਪਤ ਹੋਇਆ ਕਿ 350 ਸਾਲਾਂ ਸਮਾਰਪਤ ਸਾਬ ਗੁਰੂ ਗ੍ਰੰਥ ਸਾਹਿਬ ਜੀ ਦੇ ਇਸ ਮਹਾਨ ਜੀਤੀ ਗੁਰਪੁਰਬ ਭਾਈ ਮਤੀ ਦਾਸ ਭਾਈ ਸੱਤੀ ਦਾਸ ਜੀ ਭਾਈ ਦੇਵਾਲਾ ਜੀ ਨੂੰ ਉਹਨਾਂ ਦਾ ਵੀ 350 ਸਾਲਾ ਸ਼ਰਾਧਾ ਦਾ ਬੜਾ ਮਨਾ ਰਹੇ ਨੇ ਤੇ ਨਾਲ ਸਾਬੇ ਕਮਾਲ ਸ਼ਿਰ ਗੁਰੂ ਗੋਬਿੰਦ ਸਿੰਘ ਪਾਤਸ਼ਾਹੀ ਗ੍ਰਿਆਈ ਦੇਵਸ ਵੀ 350 ਸਾਲਾ ਇਸ ਸਮਾਗਮ ਜਿਹੜਾ ਅੱਜ ਇੱਥੇ ਰੱਖਿਆ ਗਿਆ ਜਿਹਦੇ ਵਿੱਚ ਅੰਮ੍ਰਿਤ ਵੇਲੇ ਤੋਂ ਇਹ ਗੁਰਮਤ ਦਾ ਸਮਾਗਮ ਆ ਦੇ ਵਿੱਚ ਜਿੱਥੇ ਬੱਚਿਆਂ ਨੇ ਹਿੱਸਾ ਲਿਆ ਸਟਾਫ ਨੇ ਹਿੱਸਾ ਲਿਆ ਉੱਥੇ ਵੱਧ ਚੜ ਕੇ ਇਲਾਕੇ ਦੀ ਸੰਗਤ ਵੀ ਪਹੁੰਚੀ ਤੁਸੀਂ ਮੈਂ ਹਮਨੇ ਰੂਲ ਏਰੀਆ ਦੇ ਵਿੱਚ ਬੱਚਿਆਂ ਦਾ ਕਾਲਜ ਸਥਾਪਿਤ ਹੁਣ ਤੇ ਇਸ ਵੇਲੇ ਗੁਰੂ ਸਾਹਿਬ ਦੀ ਕਿਰਪਾ ਨਾਲ ਆਪਣੀ ਸਟਰੈਂਥ ਵਾਈਜ਼ ਵੀ ਆਪਣਾ ਪੂਰਾ ਜੋਸ਼ ਹੁਣ ਪਾ ਰਹੇ ਆ ਮੈਂ ਸਾਰੇ ਇਲਾਕੇ ਦੀ ਸੰਗਤ ਨੂੰ ਇਸ ਅੱਜ ਇਸ ਮਹਾਨ ਕਾਲਜ ਦੀ ਤੇ ਇਸ ਕਾਲਜ ਦੇ ਵਿੱਚ ਆਪਣੀਆਂ ਬੱਚਿਆਂ ਨੂੰ ਦਾਖਲਾ ਦਿਵਾ ਕੇ ਵੱਡੀ ਐਜੂਕੇਸ਼ਨ ਪ੍ਰਾਪਤੀ ਦੀ ਮੁਬਾਰਕੀ ਦਿਨਾਂ ਕਾਮਨਾ ਕਰਦਾ ਕਿਥੋਂ ਦੇ ਪੜੇ ਬੱਚੇ ਵੱਡੀਆਂ ਬੁਲੰਦੀਆਂ ਪ੍ਰਾਪਤ ਕਰਨ। ਸੋ ਜਿੱਥੇ ਮੈਂ ਆਪਣੇ ਸਹਿਯੋਗੀ ਮੇਰੇ ਐਜਕਟਿਵ ਦੇ ਮੈਂਬਰ ਸਰ ਰਵਿੰਦਰ ਸਿੰਘ ਹਮ ਲੋ ਉਹਨਾਂ ਦੇ ਨਾਲ ਸਾਡੇ ਬਾਜਵਾ ਸਾਹਿਬ ਜੀ ਹਰਜਿੰਦਰ ਕੋਰ ਜੀ ਸਾਡੇ ਮੈਂਬਰ ਐਜਪੀਸੀ ਉਹਨਾਂ ਦੇ ਹਨ ਨਾਲ ਸਾਡੇ ਸਰਮਜੀਤ ਸਿੰਘ ਜੀ ਲਖੇਵਾਲ ਉਹਨਾਂ ਦਾ ਧੰਨਵਾਦ ਕਰਦਾ ਹਾਂ ਸੱਚੇ ਤੌਰ ਤੇ ਸਕਤਰ ਐਜੂਕੇਸ਼ਨ ਸਰਦਾਰ ਸੋ ਹਮਿੰਦਰ ਸਿੰਘ ਜਿਹੜੇ ਕੇਸ ਸਿੱਖਿਆ ਦੇ ਮਹਿਕਮੇ ਨੂੰ ਆਪਣੇ ਗੂੜੀ ਤਨਦੇਹੀ ਦੇ ਨਾਲ ਜੋ ਤਨਾ ਯੋਗਦਾਨ ਪਾ ਰਹੇ ਤੇ ਸਭ ਤੋਂ ਪ੍ਰਿੰਸੀਪਲ ਸਾਹਿਬਾ ਬੀਬੀ ਰਜਿੰਦਰ ਕੌਰ ਜੀ ਇਸ ਮੁੱੱਚੇ ਸਥਾਪ ਦਾ ਬਹੁਤ-ਬਹੁਤ ਧੰਨਵਾਦ ਕਰਦਾ ਅੱਜ ਜਿੱਥੇ ਆਪਾਂ ਹਾਲ ਦੇ ਵਿੱਚ ਬੈਠੇ ਆ ਸੰਤ ਬਾਬਾ ਪਿਆਰ ਪਿਆਰਾ ਸਿੰਘ ਦੀ ਮੀਟਿੰਗ ਹਾਲ ਇਹ ਇਥੋਂ ਦੀ ਪੰਚਾਇਤ ਨੇ ਮੈਂ ਪਿਛਲੀ ਵਾਰੀ ਜਦੋਂ ਆਇਆ ਉਦੋਂ ਕੰਧਾਂ ਖੜੀਆਂ ਸੀ ਬਹੁਤ ਖੂਬਸੂਰਤ ਮੀਟਿੰਗ ਹਾਲ ਜਿਹੜਾ ਉਹ ਅੱਜ ਇਸ ਕਾਲਜ ਨੂੰ ਸਮਰਪਿਤ ਕੀਤਾ। ਇਹਨਾਂ ਦਾ ਨਗਰ ਪੰਚਾਇਤ ਦਾ ਤੇ ਸਰਪੰਚ ਸਾਹਿਬ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦਾ। ਤੇ ਅੱਗੋਂ ਵੀ ਇਥੇ ਹੋਸਟਲ ਦੀ ਜਿਹੜੀ ਉਕਾਰ ਸੇਵਾ ਰੂਪੀ ਮਹਾਪੁਰਸ਼ ਦਿੱਲੀ ਵਾਲੇ ਉਹ ਕਰ ਰਹੇ ਆ। ਨਾਲ ਦੀ ਨਾਲ ਸਤਿਗੁਰਾਂ ਨੇ ਹੋਰ ਕਿਰਪਾ ਕੀਤੀ ਕਿ ਵਿਰਸਾ ਘਰ ਉਹ ਵੀ ਹਾਲ ਦੇ ਰੂਪ ਦੇ ਵਿੱਚ ਉਹਦੀ ਵੀ ਸੇਵਾ جاری ਆ। ਉਹ ਕਾਮਨਾ ਕਰਦਾ ਹਾਂ। ਇਹ ਕਾਲਜ ਇਥੇ ਗੁਰਮੁਖ ਦੇ ਸੰਵਾਗਮਾਂ ਦੇ ਵਿੱਚ ਉਹਨਾਂ ਦਾ ਉਥੇ ਅਕਾਦਮਿਕ ਤੌਰ ਦੇ ਉੱਤੇ ਜੀ ਤੇ ਬਾਕੀ ਕਾਰਜਾਂ ਵਿੱਚ ਵੀ ਆਪਣਾ ਵੱਡਾ ਸਤਿਗੁਰੂ ਜੀ ਨਾਲ ਤੇ ਸੇਵਾ ਲੈਣ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਇਹ ਅੱਜ ਦੇ ਨਾਲ ਝੇਕਛਾ ਰ ਹੋ ਰਹੀ ਜਿਹੜੇ ਕਰਕੇ ਧਾਰਮਿਕ ਸਥਾਨ ਦੀ ਦਰਵਾਸਾਬ ਨੂੰ ਫਿਰ ਗਿਆ ਕੀ ਕੀ ਦੇਖੋ ਇਹ ਆਈਏ ਇਕੱਲੇ ਇਸ ਦਰਵਾਸਾਬ ਨਾਲ ਨਹੀਂ ਹੋ ਰਹੀ ਵੀ ਅਸੀਂ ਇੱਕ ਦਿਨ ਮੀਟਿੰਗ ਸੱਦੀ ਸੀ ਚੇਚਾ ਤੌਰ ਤੇ ਜੀ ਵੱਖ-ਵੱਖ ਯੂਨੀਵਰਸਟੀਆਂ ਦੇ ਵਾਈਸ ਚਾਂਸਲਰ ਵੀ ਆਏ ਸੀ ਜੀ ਤੇ ਬੱਖ-ਬੱਖ ਸਾਡੇ ਕਾਲਜਾਂ ਦੇ ਸ੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਲਜਾਂ ਦੇ ਜਿਹੜੇ ਐਕਸਪਰਟ ਉਹ ਵੀ ਆਏ ਸੀ ਜੀ ਇਹਦੇ ਲਈ ਅਸੀਂ ਹੁਣ ਸ਼ਾਰਟਲੀ ਇੱਕ ਟੀਮ ਬਣਾਉਣ ਜਾ ਰਹੇ ਹਾਂ ਜਿਹੜੇ ਵਿੱਚ ਲੈਕਚਰਾਰ ਹੋਣਗੇ ਜੀ ਸਾਡੇ ਕਾਲਜਾਂ ਦੇ ਜਿਹੜੇ ਹਨ ਮਾਹਰ ਆ ਕਿਉਂਕਿ AIR ਦੇ ਵਿੱਚ ਜੋ ਫੀਡ ਕੀਤਾ ਜਾਂਦਾ ਉਹੋ ਏਜ਼ ਇਟ ਇਜ਼ ਹੈ ਇਹ ਜਿਹੜਾ ਚੱਲ ਪੈਂਦਾ ਪਰ ਅਸੀਂ ਹੁਣ ਉਹ ਮਾਰਾਂ ਦੀ ਟੀਮ ਬਣਾ ਕੇ ਛੇਤੀ ਜਤਨ ਕਰਾਂਗੇ ਕਿਉਂਕਿ ਬਹੁਤ ਕਾਰਜ ਹੋਣ ਵਾਲਾ ਹੈ। ਗੁਰਮਤ ਦੇ ਤੌਰ ਦੇ ਉੱਤੇ ਵੀ ਤੇ ਦੂਸਰੇ ਕਾਜਾਂ ਦੇ ਕਿਸਾਨਾਂ ਨੂੰ ਇਹ ਵੀ ਬੇਨਤੀ ਕਰੂਗਾ ਕਿ ਜੇ ਕੋਈ ਇਦਾਂ ਦੀ ਪੋਸਟ ਆਉਂਦੀ ਆ ਤਾਂ ਉਹਨੂੰ ਖਾਤਮ ਜਿੱਦਾਂ ਕੱਲ੍ਹ ਇਹ ਖਾਤਮ ਕਰਿਆ ਕਰੋ। ਨਾ ਕਿ ਅੱਗੇ ਤੋਂ ਅੱਗੇ ਇਹਨੂੰ ਆਪਾਂ ਕਿਉਂਕਿ ਇਹ ਪ੍ਰਾਪਤੀ ਨਹੀਂ। ਮੈਨੂੰ ਵੀ ਕਈ ਵਾਰੀ ਭੇਜ ਦਿੰਦੇ ਆ। ਸੋ ਇਹਦੇ ਨੂੰ ਜੇ ਆਪਾਂ ਇਦਾਂ ਦਾ ਕਾਰਜ ਕਰਾਂਗੇ ਤਾਂ ਫਿਰ ਮੈਂ ਸਮਝਦਾ ਮੂੰਹ ਵਿੰਗਾ ਹੋ ਜਾਊਗਾ ਉਹਨਾਂ ਦਾ ਪਹਿਲੇ ਆਈਐਲੈਸ ਹੁਣ ਜਤਨ ਛੀਦੇ ਆਂ ਅਗਲਾ ਸਾਡਾ ਟਾਰਗੇਟ ਇਹ ਹੋਈ ਹੈ ਤੁਹਾਨੂੰ ਸਭ ਇੱਕ ਜੋ ਹੈ ਇਹ ਵੀ ਜਿਹੜਾ ਕਾਲਜ ਹੈਗਾ ਇਹ ਇੱਕੋ ਹੀ ਇੱਕ ਇਲਾਕੇ ਦੇ ਵਿੱਚ ਕਾਲਜ ਹੈਗਾ ਇਹਦੇ ਵਿੱਚ ਪੋਸਟ ਗ੍ਰੈਜੂਏਟ ਕਲਾਸਿਸ ਸਿਰਫ ਪੰਜਾਬੀ ਦੀਆਂ ਇਸ ਤੋਂ ਇਲਾਵਾ ਤੁਸੀਂ ਕੋਈ ਹੋਰ ਤਰਦਨ ਕਰ ਰਹੇ ਹੈਗੇ ਕੋਈ ਸਾਇੰਸ ਕਲਾਸਿਸ ਦੇਖੋ ਹੁਣ ਅਸੀਂ ਡੀ ਫਾਰਮੇਸੀ ਦਾ ਕੋਰਸ ਸ਼ੁਰੂ ਹੋ ਗਿਆ ਇਸ ਸਾਲ ਜਿਸਾਤਗੁਰ ਨੇ ਕਿਰਪਾ ਕੀਤੀ ਕਿਉਂਕਿ ਹੁਣ ਪ੍ਰੋਫੈਸ਼ਨਲ ਜਿਹੜੇ ਆ ਉਹਨਾਂ ਕੋਰਸੇਸ ਦੀ ਪ੍ਰੋਜੈਕਸ਼ਨ ਹੈ ਵਧਾ ਕਿਉਂਕਿ ਮਾਸਟਰ ਡਿਗਰੀ ਕਰ ਲੈਣੀ ਮੈਂ ਸਮਝਦਾ ਅੱਜ ਤਾਂ ਇਹ ਸਾਡੇ ਪਹਿਲੇ ਤਾਂ ਬਹੁਤ ਵੱਡੀ ਪਲੰਬੀ ਸੀ ਜੀ ਜੀ ਤੇ ਐਸ ਵੇਲੇ ਛੋਟੀ ਪਲੰਬੀ ਆ ਪਰ ਫਿਰ ਵੀ ਸਮੇਂ ਦੀ ਨਜਾਕਤ ਨੂੰ ਜੇ ਕੋਈ ਇਦਾਂ ਦਾ ਸਾਡਾ ਸਮਾਂ ਆਇਆ ਤੇ ਉਹ ਵੀ ਜਲਦੀ ਲਾਂਚ ਕਰਾਂਗੇ ਕੋਈ ਦਿੱਕਤ ਨਹੀਂ ਰਾਜ ਰਾਜਾ ਨਾਲ ਸਭ ਨਾਲ ਕੋਈ ਮੁਲਾਕਾਤ ਹੋਈ ਹੈ ਮੈਂ ਸਮਾਂ ਮੰਗਿਆ ਪਰसों ਚਿੱਠੀ ਲਿਖੀ ਆ ਡੀਜੀਪੀ ਜੇਲ੍ਹ ਨੂੰ ਕਿ ਉਹ ਮੁਲਾਕਾਤ ਲਈ ਸਮਾਂ ਦੇਣ ਹੋਂ ਦੇ ਲਈ ਮਿਲੂਗਾ ਸਮਾਂ ਪੰਜਾਬਾ ਕਿ ਸਰਕਾਰ 'ਵੱਲੋਂ ਇਲਜ਼ਾਮ ਲਾਇਆ ਜਾ ਰਹੇ ਨੇ ਵੀ ਬਾਰ-ਬਾਰ ਜਿਹੜਾ ਹਰਾ ਪੀਤਾ ਨੂੰ ਪੈਸਾ ਵਾ ਜਿਹੜਾ ਐਸਜੀਕੇਸੀ ਵੱਲੋਂ ਦਿੱਤਾ ਜਾ ਰਿਹਾ ਹੈ।